ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਬਿਲਾਵਲ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ। ਸ਼ਬਦ ਹੈ Daas Tere Ki Benti ਰਿੱਧ ਕਰ ਪਰਗਾਸ, ਤੁਮਰੀ ਕਿਰਪਾ ਤੇ ਪਾਰਬ੍ਰਹਮ ਦੋਖਨ ਕੋ ਨਾਸ। ਤੇ ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਦੀ ਧੁਨ ਤੇ ਆਧਾਰਿਤ ਕਰਨ ਜਾ ਰਹੇ ਹਾਂ। ਤੇ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਇਸ ਸ਼ਬਦ ਵਿੱਚ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਪਾ, ਸ਼ੁੱਧ ਧਾ, ਸ਼ੁੱਧ ਨੀ ਅਤੇ ਸਾ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ, ਜੋ ਕਿ ਮੰਦਰ ਸਪਤਕ ਵਿੱਚ ਬਿਲਕੁਲ ਨਹੀਂ ਹੈ। ਤਾਰ ਸਪਤਕ ਵਿੱਚ ਵੀ ਸਾ ਤੱਕ ਹੀ ਹੈ ਤੇ ਆਸਾਨੀ ਦੇ ਨਾਲ ਛੋਟੇ ਬੱਚੇ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਨ। ਤੇ ਆਪਾਂ ਦੇਖਦੇ ਹਾਂ ਪਹਿਲਾਂ ਸਥਾਈ ਅਤੇ ਸਿੱਖਾਂਗੇ ਇਕੱਲੇ ਇਕੱਲੇ ਸੁਰ ਤੇ, ਉਸ ਤੋਂ ਬਾਅਦ ਆਪਾਂ ਅੰਤਰਾ ਸਰਵਣ ਕਰਾਂਗੇ ਅਤੇ ਸਿੱਖਾਂਗੇ ਇਕੱਲੇ ਇਕੱਲੇ ਸੁਰ ਤੇ। Daas Tere Ki Benti ਰਿੱਧ ਕਰ ਪਰਗਾਸ, Daas Tere Ki Benti ਰਿੱਧ ਕਰ ਪਰਗਾਸ, ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ, Daas Tere Ki Benti ਰਿੱਧ ਕਰ ਪਰਗਾਸ, Daas Tere Ki Benti ਰਿੱਧ ਕਰ ਪਰਗਾਸ, Daas Tere Ki Benti ਰਿੱਧ ਕਰ ਪਰਗਾਸ, Daas Tere Ki, Daas Tere Ki Benti ਰਿੱਧ ਕਰ ਪਰਗਾਸ, Daas Tere Ki Benti ਰਿੱਧ ਕਰ ਪਰਗਾਸ, ਤੁਮਰੀ ਕਿਰਪਾ ਤੇ ਪਾਰ ਬ੍ਰਹਮ ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ। ਪਹਿਲੀ ਵਾਰ ਇੱਥੇ ਛੱਡ ਸਕਦੇ ਹਾਂ, ਦੂਜੀ ਵਾਰ ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ। ਫਿਰ Daas Tere Ki Benti ਰਿੱਧ ਕਰ ਪਰਗਾਸ। ਇਸ ਤੋਂ ਬਾਅਦ ਅੰਤਰਾ ਦੇਖਦੇ ਹਾਂ। ਚਰਨ ਕਮਲ ਕਾ ਆਸਰਾ ਪ੍ਰਭ ਪੁਰਖ ਗੁਣ ਤਾਸ। ਚਰਨ ਕਮਲ ਕਾ ਆਸਰਾ ਪ੍ਰਭ ਪੁਰਖ ਗੁਣ ਤਾਸ। ਕੀਰਤਨ ਨਾਮ ਸਿਮਰਤ ਰਹੋ ਜਬ ਲਗ ਕਟ ਸਾਸ। ਕੀਰਤਨ ਨਾਮ ਸਿਮਰਤ ਰਹੋ ਜਬ ਲਗ ਕਟ ਸਾਸ। Daas Tere Ki Benti ਰਿੱਧ ਕਰ ਪਰਗਾਸ। ਦੇਖਦੇ ਹਾਂ ਅੰਤਰੇ ਨੂੰ। ਚਰਨ ਕਮਲ ਕਾ, ਚਰਨ ਕਮਲ ਕਾ, ਚਰਨ ਕਮਲ ਕਾ ਆਸਰਾ ਪ੍ਰਭ ਪੁਰਖ ਗੁਣ ਤਾਸ। ਚਰਨ ਕਮਲ ਕਾ ਆਸਰਾ ਪ੍ਰਭ ਪੁਰਖ ਗੁਣ ਤਾਸ।
ਦੂਸਰੀ ਪੰਕਤੀ ਨੂੰ ਜਦੋਂ ਫਸਟ ਟਾਈਮ ਗਾਇਨ ਕਰਨਾ ਹੈ, ਬਿਲਕੁਲ ਸੇਮ ਇਸੇ ਤਰੀਕੇ ਨਾਲ ਹੈ। ਕੀਰਤਨ ਨਾਮ ਸਿਮਰਤ ਰਹੋ, ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਤੇ ਜਦੋਂ ਦੂਜੀ ਵਾਰ ਇਸ ਪੰਕਤੀ ਨੂੰ ਰਿਪੀਟ ਕਰਨਾ ਹੈ ਤਾਂ ਉਹਦਾ ਫਸਟ ਸਟੈਪ ਸੇਮ ਹੈ। ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ, ਜਬ ਲਗ ਘਟ, ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ, ਇੱਥੇ ਤੱਕ ਸੇਮ ਹੈ। ਸਾਸ ਸਾਸ ਸਾਸ। ਕੀਰਤਨ ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਫਿਰ ਅੱਗੇ Daas Tere Ki Benti ਰਿੱਧ ਕਰ ਪਰਗਾਸ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।